ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਤੇ ਆਪਾਂ ਲਓ ਜੀ ਅੱਜ ਫੇਰ ਹਾਜ਼ਰ ਹੁੰਨੇ ਆ ਤੁਹਾਡੀ ਸੇਵਾ ਵਿੱਚ ਇੱਕ ਨਵੀਂ ਵੀਡੀਓ ਲੈ ਕੇ, ਜਿਹੜੀ ਕਿ ਆਪਣੀ ਬਿਊਟੀ ਨਾਲ ਰਿਲੇਟਡ ਆ, ਠੀਕ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ। ਮੀਂਹ ਇੰਨਾ ਜ਼ਿਆਦਾ ਪਿਆ ਨਾ ਅੱਜ ਸਾਡੇ ਵੀ, ਇੰਨਾ ਜ਼ਿਆਦਾ ਪਿਆ, ਬਹੁਤ ਜ਼ਿਆਦਾ ਮੀਂਹ ਪਿਆ ਸੀ, ਨਹਾਤੇ ਵੀ ਬੜਾ। ਤੇ ਕਿੱਥੇ ਕਿੱਥੇ ਮੀਂਹ ਪੈ ਗਿਆ ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਆ। ਤੇ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਗਈ ਆ ਹੁਣ, ਤੇ ਉਮੀਦ ਕਰਦੀ ਆ ਤੁਸੀਂ ਸਾਰੇ ਜਾਣੇ ਗਰਮੀ ਤੋਂ ਬਚੇ ਹੋਵੋਗੇ। ਤੇ ਵੈਸੇ ਹੁਣ ਤਾਂ ਮੀਂਹ ਪੈਣੇ ਸ਼ੁਰੂ ਹੋ ਗਏ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਹੈਗੀ ਆ ਆਪਣੀ ਹੈਗੀ ਆ ਅੱਜ ਨਾ, ਜਿਹੜੀ ਇੱਥੇ ਮਤਲਬ ਲਾਈਨਾਂ ਜਿਹੀਆਂ ਬਣ ਜਾਂਦੀਆਂ ਜਾਂ ਕਈਆਂ ਦੇ ਇੱਥੇ ਬਣ ਜਾਂਦੀਆਂ ਐਵੇਂ, ਇਹਦੇ ਲਈ ਆਪਾਂ ਜਿਹੜਾ ਦੱਸਾਂਗੇ ਤੁਹਾਨੂੰ ਇੱਕ ਬਸ ਮਸਾਜ ਹੀ ਦੱਸਾਂਗੇ, ਕੋਈ ਜ਼ਿਆਦਾ ਲੰਬੀ ਚੌੜੀ ਵੀਡੀਓ ਨਹੀਂ ਹੈਗੀ ਅੱਜ, ਛੋਟੀ ਜਿਹੀ ਵੀਡੀਓ ਆ ਤੁਹਾਡੇ ਲਈ। ਤੇ ਇਹਦੇ 'ਚ ਬਸ ਸਿਰਫ ਆਪਾਂ ਇੱਕ ਮਸਾਜ ਦੱਸਣੀ ਹੈ ਜਿਹੜੀ ਕਿ ਤੁਸੀਂ ਰਾਤ ਨੂੰ ਕਰਨੀ ਹੈ, ਠੀਕ ਆ। ਤੇ ਉਹ ਜਿਨ੍ਹਾਂ ਦੇ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਇਹ ਇੱਥੇ ਨਾ ਫਾਈਨ ਲਾਈਨਸ ਬਣੀਆਂ ਹੋਈਆਂ ਮੱਥੇ ਤੇ, ਤੇ ਜਾਂ ਰਿੰਕਲਸ ਆ ਜਿਹੜੇ ਪੈ ਜਾਂਦੇ ਆ, ਉਹਦੇ ਵਾਸਤੇ ਵੀ ਕੋਈ ਦੱਸੋ। ਤੇ ਇਹ ਆਪਾਂ ਕਿਹੜੀ ਚੀਜ਼ ਯੂਜ਼ ਕਰਦੇ ਆ, ਮੇਰੇ ਕੋਈ ਵੀ ਮਤਲਬ ਇੱਥੇ ਲਾਈਨਾਂ ਨਹੀਂ ਬਣੀਆਂ ਹੋਈਆਂ, ਨਾ ਮੇਰੇ ਇਸ ਚੀਜ਼ ਤੇ ਬਣੀਆਂ ਹੋਈਆਂ। ਤੇ ਆਪਾਂ ਉਸ ਚੀਜ਼ ਨੂੰ ਮੈਨੂੰ ਲੱਗਦਾ ਵੀ ਮੈਨੂੰ ਉਹਦੇ ਨਾਲ ਨਹੀਂ ਬਣੀਆਂ ਹੈਗੀਆਂ, ਕਿਉਂਕਿ ਵੈਸੇ ਤਾਂ ਮੈਂ ਹੋਮ ਰੈਮਡੀ ਸਾਰੀਆਂ ਹੀ ਕਰਦੀ ਹਾਂ, ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹਾਂ ਉਹ ਮੈਂ ਖੁਦ 'ਤੇ ਅਪਲਾਈ ਕਰਦੀ ਹਾਂ। ਤੇ ਪਰ ਮੈਨੂੰ ਲੱਗਦਾ ਵੀ ਜੇ ਆਪਾਂ ਆਪਣੇ ਚਿਹਰੇ ਦੀ ਥੋੜ੍ਹੀ ਜਿਹੀ ਮਸਾਜ ਕਰਿਆ ਕਰੀਏ, ਡੇਲੀ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦਿਓ, ਤਾਂ ਤੁਹਾਡੇ ਜਿਹੜੀਆਂ wrinkles ਆ ਉਹ ਖਤਮ ਹੋ ਜਾਣਗੀਆਂ, ਜਿਹੜੀਆਂ ਇੱਥੇ ਲਾਈਨਾਂ ਬਣੀਆਂ ਉਹ ਖਤਮ ਹੋ ਜਾਣਗੀਆਂ। ਕਿਉਂਕਿ ਜਦੋਂ ਆਪਾਂ ਮਤਲਬ ਆਪਦੇ ਫੇਸ ਨੂੰ ਕੁਛ ਵੀ ਟਰੀਟਮੈਂਟ ਨਹੀਂ ਦਿੰਦੇ ਹੈਗੇ, ਠੀਕ ਆ, ਕੋਸਮੈਟਿਕ ਚੀਜ਼ਾਂ ਜ਼ਿਆਦਾ ਯੂਜ਼ ਕਰੀ ਜਾਂਦੇ ਰਹਿੰਦੇ ਆ, ਉਹਨਾਂ ਨਾਲ ਵੀ ਸਾਈਡ ਇਫੈਕਟ ਆ ਜਿਹੜੇ ਪੈਂਦੇ ਆ, ਠੀਕ ਆ। ਬਾਕੀ ਉਮਰ ਦੇ ਹਿਸਾਬ ਨਾਲ ਆ ਜਾਂਦੀਆਂ, ਕਿਸੇ ਕਿਸੇ ਦੇ ਉਮਰ ਤੋਂ ਉਹ ਤਾਂ ਆਉਣੀਆਂ ਹੀ ਆਉਣੀਆਂ ਹੁੰਦੀਆਂ ਜਿਹੜੀਆਂ, ਪਰ ਕਈ ਵਾਰੀ ਆਪਣੇ ਉਮਰ ਤੋਂ ਪਹਿਲਾਂ ਆ ਜਾਂਦੀਆਂ, ਉਹ ਤੰਗ ਕਰਦੀਆਂ, ਠੀਕ ਆ। ਜਿਵੇਂ ਹੁਣ ਜਿਹੜੇ ਕਈ ਤਾਂ ਹੈਗੇ ਤਾਂ 25 ਤੋਂ 30 ਦੇ ਵਿਚਾਲੇ ਆ, ਪਰ ਲੱਗ ਉਹ 50 ਦੇ ਰਹੇ ਆ, ਕਿਉਂਕਿ ਆਪਣਾ ਫੇਸ ਹੀ ਇੰਨਾ ਜ਼ਿਆਦਾ ਖਰਾਬ ਹੁੰਦਾ ਕਈ ਵਾਰੀ। ਤਾਂ ਇਸ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਤੁਸੀਂ ਮਸਾਜ, ਇੱਕ ਮਸਾਜ ਆ ਜੋ ਤੁਸੀਂ ਰਾਤ ਨੂੰ, ਰੋਜ਼ ਰਾਤ ਨੂੰ ਉਹ ਕਰਕੇ ਹੀ ਪੈਣਾ ਤੁਸੀਂ। ਇਹ ਚੀਜ਼ ਸਿਰਫ ਮਿੰਟ 5 ਹੀ ਲੱਗਣੇ ਆ, ਠੀਕ ਆ। ਚਾਹੇ ਤੁਸੀਂ ਉਹ ਪਏ ਹੀ ਕਰ ਲਓ ਆਪਦੇ ਬੈੱਡ 'ਤੇ, ਇਹ ਨਹੀਂ ਹੈਗਾ ਵੀ ਬੈਠ ਕੇ ਕਰਨੀ ਆ ਜਾਂ ਦਿਨ ਨੂੰ ਕਰਨੀ, ਕਰਨੀ ਰਾਤ ਨੂੰ ਹੀ ਆ, 5 ਮਿੰਟ ਕਰਨੀ ਆ। ਤੇ ਉਹ ਆਪਾਂ ਇੱਕ ਤੁਹਾਨੂੰ ਆਇਲ ਦੱਸਦੇ ਆ, ਠੀਕ ਆ। ਉਹ ਆਇਲ ਆ ਜਿਹੜਾ ਹਰ ਇੱਕ ਦੇ ਘਰ ਵਿੱਚ ਹੋਊਗਾ ਹੀ ਹੋਊਗਾ, ਠੀਕ ਆ। ਤੇ ਇਹ ਆਇਲ ਹੈਗਾ ਜੀ ਕੋਕੋਨਟ ਆਇਲ, ਆਹ ਦੇਖ ਲਓ। ਅਸੀਂ ਇਸ ਤੋਂ ਵੀ ਵੱਡੀ ਪਹਿਲਾਂ ਇਹ ਵੱਡੀ ਪੈਕ ਮੰਗਾਈ ਸੀ, ਐਤਕੀ ਸਾਨੂੰ ਮੈਂ ਮੰਗਾਈ ਤਾਂ ਵੱਡੀ ਸੀਗੀ, ਆਹ ਲਿਆ ਕੇ ਦੇਤੀ ਆ ਉਹਨਾਂ ਨੇ। ਤੇ ਚੱਲ ਮੈਂ ਕਿਹਾ ਹੁਣ ਇਹ ਵੀ ਕਾਫੀ, ਕਿਉਂਕਿ ਲੱਗਦਾ ਸਿਰਫ ਉਹ ਦੋ ਹੀ ਬੂੰਦਾਂ, ਦੋ ਹੀ ਬੂੰਦਾਂ ਲੱਗਣਗੀਆਂ, ਕਾਫੀ ਲੰਬਾ ਸਮਾਂ ਕੱਢ ਜਾਂਦੀ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਹ ਮੰਗਵਾ ਲਿਓ, ਠੀਕ ਆ। ਤੇ ਜੇ ਹੈਗਾ ਤਾਂ ਬੈਸਟ ਹੀ ਆ ਫਿਰ ਤਾਂ। ਹੈਗਾ ਤਾਂ ਤੁਸੀਂ ਕਰਨੀ ਕਿਵੇਂ, ਆਪਾਂ ਤੁਹਾਨੂੰ ਉਹ ਤਰੀਕਾ ਦੱਸ ਦਿਆਂਗੇ ਕਿਵੇਂ ਕਰਨੀ ਹੈ। ਕਰਨੀ ਰਾਤ ਨੂੰ ਆ, ਦਿਨ ਨੂੰ ਤੁਸੀਂ ਨਾ ਲਾਇਓ, ਦਿਨ ਨੂੰ ਨਹੀਂ ਇਹ ਵਾਲਾ ਆਇਲ ਯੂਜ਼ ਕਰਨਾ, ਫਿਰ ਤੁਹਾਡਾ ਰੰਗ ਕਾਲਾ ਹੋਣਾ ਸ਼ੁਰੂ ਹੋ ਜਾਊਗਾ, ਫਿਰ ਨਾ ਆਖਿਓ, ਠੀਕ ਆ। ਤੇ ਆਪਾਂ ਤਕਰੀਬਨ ਹੀ ਜਿਹੜੀ ਚੀਜ਼ ਹੁਣ ਜਿਵੇਂ ਮੰਨ ਲਓ ਆਹ ਵੇਖੋ, ਐਵੇਂ ਲਾ ਲੈਣਾ, ਇੰਨਾ ਕੁ ਲਾਇਆ ਮੈਂ, ਕੋਈ ਜ਼ਿਆਦਾ ਨਹੀਂ ਲਾਇਆ। ਤਾਂ ਇਹਨੂੰ ਆਪਾਂ ਹੱਥਾਂ ਨੂੰ ਐਵੇਂ ਐਵੇਂ ਕਰਨਾ 2 ਮਿੰਟ। ਆਪਣੇ ਹੱਥਾਂ 'ਚੋਂ ਸੇਕ ਮਾਰਨ ਲੱਗ ਜਿਓ ਤੁਸੀਂ, ਇਹ ਚੀਜ਼ ਦਾ ਧਿਆਨ ਰੱਖਿਓ। ਜਦੋਂ ਆਪਣੇ ਹੱਥਾਂ 'ਚੋਂ ਸੇਕ ਮਾਰਨ ਲੱਗ ਗਿਆ, ਫਿਰ ਤੁਸੀਂ ਆਪਦੇ ਫੇਸ ਤੇ ਲਗਾਉਣਾ, ਠੀਕ ਆ। ਫਿਰ ਐਵੇਂ ਹੋਰ ਨਹੀਂ ਲਾਉਣਾਗਾ, ਠੀਕ ਹੈ, ਇਸੇ ਚੀਜ਼ ਨੂੰ। ਜਦੋਂ ਤੁਸੀਂ ਪੈ ਗਏ ਆ, ਪੈਣ ਤੋਂ ਪਹਿਲਾਂ 2 ਮਿੰਟ ਤੁਸੀਂ ਆਪਦੇ ਹੱਥਾਂ ਤੇ ਥੋੜਾ ਜਿਹਾ ਆਇਲ ਲਾ ਲਿਆ ਤੇ ਉਹਨੂੰ ਐਵੇਂ ਕਰਕੇ ਪਏ ਪਏ ਆਪਦੇ ਐਵੇਂ ਕੀਤਾ 2 ਮਿੰਟ, ਇਹ ਗਰਮ ਹੋ ਗਏ, ਫਿਰ ਐਵੇਂ, ਠੀਕ ਆ। ਫਿਰ ਐਵੇਂ ਦੋ ਕੁ ਬੂੰਦਾਂ ਹੀ ਲਾਉਣੀਆਂ, ਜ਼ਿਆਦਾ ਨਹੀਂ ਲਾਉਣਾ, ਠੀਕ ਆ। ਜਦੋਂ ਤੁਸੀਂ ਲਾ ਲਿਆ, 2 ਕੁ ਮਿੰਟ ਤੇ ਐਵੇਂ ਗਰਮ ਕਰ ਕਰਕੇ ਲਾਉਣਾ, ਫਿਰ ਤੁਸੀਂ ਪਏ ਪਏ ਐਵੇਂ ਐਵੇਂ, ਕਿਉਂਕਿ ਆਇਲ ਤੁਹਾਡੇ ਫੇਸ ਤੇ ਲੱਗਿਆ ਹੀ ਹੋਊਗਾ, ਐਵੇਂ ਪਏ ਹੀ ਪਏ ਬਸ ਇਸ ਚੀਜ਼ ਤੇ। ਜੇ ਤੁਹਾਡੇ ਇੱਥੇ ਲਾਈਨਸ ਬਣੀਆਂ ਹੋਈਆਂ ਤਾਂ ਤੁਸੀਂ ਇਸ ਚੀਜ਼ ਨੂੰ ਐਵੇਂ ਕਰ ਕਰਕੇ ਐਵੇਂ ਕਰਕੇ ਸਿੰਪਲ ਸਟੈਪ ਦੇ ਨਾਲ ਪਹਿਲਾਂ 2 ਕੁ ਮਿੰਟ ਤੁਸੀਂ ਆਪਦੇ ਫੇਸ ਨੂੰ ਜਿਹੜੀ ਕਿ ਉਹ ਨਾਰੀਅਲ ਤੇਲ ਲਾ ਕੇ ਗਰਮੈਸ਼ ਜਿਹੀ ਹੁੰਦੀ ਹੈ ਨਾ ਹੱਥਾਂ 'ਚ, ਉਹ ਚੀਜ਼ ਦੇਣੀ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਣਾ। ਤੇ ਤੁਹਾਡੇ ਜਿਹੜੀਆਂ ਆਹ ਲਾਈਨਸ ਬਣੀਆਂ ਹੋਈਆਂ, ਇਹ ਤੁਹਾਨੂੰ 1 ਮਹੀਨੇ ਬਾਅਦ ਜਦੋਂ ਤੁਸੀਂ ਲਗਾਤਾਰ, ਇਹ ਨਹੀਂ ਮੈਂ ਕਹਿੰਦੀ ਵੀ ਤੁਸੀਂ 5 ਦਿਨ ਕਰ ਲਓ, 7 ਦਿਨ ਕਰ ਲਿਓ ਮਸਾਜ, ਤੁਹਾਡੀਆਂ ਠੀਕ ਹੋ ਜਾਣਗੀਆਂ, ਨਹੀਂ ਜੀ, ਇਸ ਦਾ ਰਿਜ਼ਲਟ ਆ ਜਿਹੜਾ ਮਹੀਨੇ ਤੋਂ ਤੁਹਾਨੂੰ ਦਿਖਣਾ ਸ਼ੁਰੂ ਹੋਊਗਾ। ਤੇ ਪਰ ਰਿਜ਼ਲਟ ਮਿਲੂਗਾ ਜ਼ਰੂਰ, ਇਹ ਚੀਜ਼ ਦਾ ਮੈਂ ਗਰੰਟੀ ਲੈਂਦੀ ਹਾਂ, ਠੀਕ ਆ। ਮਿਲੂਗਾ ਜ਼ਰੂਰ ਰਿਜ਼ਲਟ, ਪਰ ਥੋੜ੍ਹਾ ਜਿਹਾ ਸਬਰ ਰੱਖ ਕੇ ਕਰਨਾ ਪਊਗਾ, ਠੀਕ ਆ। ਹਰ ਇੱਕ ਹੋਮ ਰੈਮਡੀ,
ਆਹ ਫਿਰ ਡੇਕ ਤੇ ਕਰਨਾ।
ਠੀਕ ਆ, ਵੀ 2-3 ਦਿਨ ਕਰ ਲਈ ਤੇ ਤੁਹਾਨੂੰ ਨਹੀਂ ਫਰਕ ਪਿਆ ਤਾਂ ਤੁਸੀਂ ਛੱਡਤੀ, ਠੀਕ ਆ। ਇਹ ਚੀਜ਼ ਨਹੀਂ ਹੈਗੀ। ਕੋਈ ਵੀ ਚਾਹੇ ਤੁਹਾਨੂੰ ਕੋਈ ਵੀ ਕੁਛ ਵੀ ਮਤਲਬ ਤੁਸੀਂ ਕਰਨਾ ਸ਼ੁਰੂ ਕੀਤਾ, ਕੋਈ ਵੀ ਹੋਮ ਰੈਮਡੀ, ਕੋਈ ਵੀ ਆਪਦੇ ਰੰਗ ਸਾਫ਼ ਹੋਣ ਵਾਸਤੇ ਜਾਂ ਤੁਸੀਂ ਝੁਰੜੀਆਂ ਲਈ ਜਾਂ ਰਿੰਕਲਸ ਲਈ ਕੁਛ ਵੀ ਕਰਨਾ ਸ਼ੁਰੂ ਕੀਤਾ, ਤਾਂ ਉਹਦੇ 'ਤੇ ਥੋੜ੍ਹਾ ਜਿਹਾ ਸਬਰ ਰੱਖ ਕੇ ਕਰਿਆ ਕਰੋ, ਠੀਕ ਆ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਐਂ ਨਾ ਹੋਵੇ ਵੀ ਤੁਸੀਂ 2-3 ਦਿਨ ਕੀਤੀ ਤੇ ਚੱਲ ਜੀ ਨਹੀਂ ਹੁੰਦਾ ਅਸਰ ਇਹਦਾ ਜੀ ਛੱਡ ਦਿਓ, ਕਿਉਂਕਿ ਮੈਡੀਸਨ ਵੀ ਤੁਹਾਨੂੰ ਪਤਾ ਵੀ ਆਪਾਂ ਨੂੰ 2-3 ਦਿਨ ਅਸਰ ਨਹੀਂ ਕਰਦੀ ਕੋਈ ਵੀ, ਤਾਂ ਇਹ ਤਾਂ ਫਿਰ ਵੀ ਹੋਮ ਰੈਮਡੀ ਹੁੰਦੀ ਆ, ਇਹ ਥੋੜ੍ਹਾ ਜਿਹਾ ਟਾਈਮ ਲੈ ਕੇ ਅਸਰ ਕਰਦੀ ਆ, ਪਰ ਜਦੋਂ ਤੁਹਾਡੇ 'ਤੇ ਰਿਜ਼ਲਟ ਆਊਗਾ ਉਹ ਤੁਹਾਡਾ ਲੌਂਗ ਲਾਸਟਿੰਗ ਹੋਊਗਾ, ਠੀਕ ਆ। ਉਹਦਾ ਰਿਜ਼ਲਟ ਆ ਜਿਹੜਾ ਫਿਰ ਬਾਕਮਾਲ ਹੀ ਹੁੰਦਾ।
ਇਹ ਚੀਜ਼ ਦਾ ਤੁਸੀਂ ਨਾ ਮਾੜਾ ਜਿਹਾ ਬਸ ਧਿਆਨ ਰੱਖਿਆ ਕਰੋ ਵੀ ਥੋੜ੍ਹਾ ਜਿਹਾ ਟਾਈਮ ਦਿਆ ਕਰੋ ਹਰ ਇੱਕ ਚੀਜ਼ ਨੂੰ, ਕਿਉਂਕਿ ਜਿਹੜੀ ਚੀਜ਼ ਇੰਨੇ ਟਾਈਮ 'ਚ ਆਈ ਆ ਉਹਨੂੰ ਜਾਣ 'ਤੇ ਵੀ ਤਾਂ ਸਮਾਂ ਲੱਗੂਗਾ ਆਪਾਂ ਨੂੰ, ਇਹ ਤਾਂ ਆਪਾਂ ਨੂੰ ਵੀ ਪਤਾ। ਹੁਣ ਤੁਸੀਂ ਐਂ ਤਾਂ ਹੈ ਨਹੀਂ ਵੀ ਜਿਹੜੀ ਜੀ ਆਪਣੇ ਕੋਈ ਵੀ ਪ੍ਰੋਬਲਮ ਆਈ, ਆਪਣਾ ਫੇਸ ਕਾਲਾ ਹੋਇਆ ਜਾਂ ਆਪਣੇ ਝੁਰੜੀਆਂ ਪਈਆਂ ਜਾਂ ਆਪਣੇ ਪਿਗਮੈਂਟੇਸ਼ਨ ਹੋ ਗਈ ਆ ਜਾਂ ਕਿਸੇ ਵੀ ਤਰ੍ਹਾਂ ਦੇ ਤਿਲ ਆ, ਕਿੱਲ ਆ, ਮੁਹਾਸੇ ਆ, ਫਿੰਸੀਆਂ, ਉਹ ਐਂ ਤਾਂ ਹੈ ਨਹੀਂ ਵੀ ਰਾਤੇ ਰਾਤ ਹੀ ਹੋ ਗਈਆਂ ਸੀ, ਇਹ ਤਾਂ ਨਹੀਂ ਹੋਇਆ ਨਾ। ਇਹਨਾਂ ਨੂੰ ਟਾਈਮ ਤਾਂ ਲੱਗਿਆ, ਜਿਵੇਂ ਜਿਵੇਂ ਆਪਣਾ ਹੌਲੀ ਹੌਲੀ ਟਾਈਮ ਨਾਲ ਆਈਆਂ ਨੇ, ਇਹਨਾਂ ਨੂੰ ਟਾਈਮ ਨਾਲ ਆਈਆਂ, ਇਹ ਤਾਂ ਹੈ ਨਹੀਂ ਵੀ ਆਪਾਂ ਨੂੰ ਇੱਕ ਦਿਨ 'ਚ ਹੋਈ ਹੈ ਚੀਜ਼, ਅਤੇ ਇਵੇਂ ਇਹਨਾਂ ਨੂੰ ਜਾਣ 'ਤੇ ਵੀ ਇੰਨਾ ਹੀ ਟਾਈਮ ਲੱਗੂਗਾ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਐਂ ਨਹੀਂ ਹੈਗਾ ਵੀ ਐਂ ਜੀ ਕੱਲ੍ਹ ਲਾਈ ਸੀਗੀ ਅਤੇ ਅੱਜ ਆਰਾਮ ਆਉਣਾ ਚਾਹੀਦਾ ਸਾਨੂੰ, ਠੀਕ ਹੋਣੀ ਚਾਹੀਦੀ ਆ ਅਤੇ ਚਲੋ ਜੀ, ਨਹੀਂ ਜੀ, ਠੀਕ ਆ। ਅਤੇ ਜਿਹੜੀ ਅੱਜ ਇਹ ਮਸਾਜ ਦੱਸੀ ਆ ਮੈਂ, ਇਹਦਾ ਭੈਣਾਂ ਨੂੰ ਰਿਜ਼ਲਟ ਜ਼ਰੂਰ ਮਿਲੂਗਾ। ਜਿਹੜੀ ਭੈਣ ਦਾ ਮੇਰੀ ਦਾ ਇਹ ਸੀਗਾ ਕਮੈਂਟ ਵੀ ਆਹ ਫਾਈਨ ਲਾਈਨਸ ਆ ਉਹਨਾਂ ਦੇ ਫੋਰਹੈੱਡ 'ਤੇ, ਇਹ ਭੈਣੇ ਚੰਗੀ ਤਰ੍ਹਾਂ ਰਿਮੂਵ ਹੋ ਜਾਣਗੀਆਂ, ਪਰ ਤੈਨੂੰ ਸਬਰ ਰੱਖ ਕੇ ਇਹ ਚੀਜ਼ ਕਰਨੀ ਪਊਗੀ। ਤਾਂ ਅੱਜ ਆਪਣੀ ਬਸ ਰੈਮਡੀ ਇਹੀ ਸੀ, ਛੋਟੀ ਜਿਹੀ ਸੀਗੀ, ਠੀਕ ਹੈ। ਐਵੇਂ ਬਸ ਤੁਸੀਂ ਸਿੰਪਲ ਜਿਹੀ ਮਸਾਜ ਕਰਨੀ ਆ, ਕੋਈ ਜ਼ਿਆਦਾ। ਜੇ ਤਾਂ ਤੁਹਾਡੇ ਕੋਲੇ ਇਹ ਆਇਲ ਹੈਗਾ ਤਾਂ ਠੀਕ ਆ, ਜੇ ਨਹੀਂ ਹੈਗਾ ਤਾਂ ਭੈਣੇ ਛੋਟੀ ਪੈਕਿੰਗ ਮੰਗਾ ਕੇ ਰੱਖ ਲਾ, ਨਹੀਂ ਜ਼ਿਆਦਾ ਵੱਡੀ ਮੰਗਾਉਣੀ ਤਾਂ ਡੇਲੀ ਆਪਦੇ ਬੈੱਡ 'ਤੇ ਰੱਖ ਲਾ। ਬਸ ਜਦੋਂ ਤੁਸੀਂ ਸੌਣਾ ਪੈਣਾ ਰਾਤ ਨੂੰ, ਫੇਸ ਆਪਦਾ ਜਦੋਂ ਕਲੀਨ ਕਰ ਲਿਆ ਆਪਾਂ, ਸਾਫ਼ ਕਰ ਲਿਆ, ਉਸ ਤੋਂ ਬਾਅਦ ਤੁਸੀਂ ਇਹ ਲਗਾਉਣਾ ਸ਼ੁਰੂ ਕਰ ਦਿਓ, ਠੀਕ ਆ। ਤਾਂ ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਮਿਲੂਗਾ ਜ਼ਰੂਰ, ਅਤੇ ਟਰਾਈ ਕਰਕੇ ਦੱਸਿਓ ਫਿਰ, ਠੀਕ ਆ। ਫੀਡਬੈਕ ਜ਼ਰੂਰ ਦਿਆ ਕਰੋ ਜਦੋਂ ਟਰਾਈ ਕਰਦੇ ਹੋ, ਅਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਪਲੀਜ਼, ਅਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਫਿਰ ਇੱਕ ਵਾਰੀ। ਅਤੇ ਧੰਨਵਾਦ ਜਿਹੜੇ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਆ ਅਤੇ ਵੀਡੀਓ ਨੂੰ ਵਾਚ ਕਰਦੇ ਆ, ਬਹੁਤ ਜ਼ਿਆਦਾ ਧੰਨਵਾਦ ਆਪਣੀ YouTube family ਦਾ। ਚਲੋ ਜੀ ਠੀਕ ਆ, ਓਕੇ ਬਾਏ। ਅੱਜ ਲਈ ਇੰਨਾ ਹੀ ਕਾਫੀ ਆ, ਕੱਲ੍ਹ ਨੂੰ ਫਿਰ ਤੁਹਾਡੇ ਲਈ ਕੁਛ ਨਵਾਂ ਲੈ ਕੇ ਮਿਲਾਂਗੇ, ਠੀਕ ਆ। ਅਤੇ ਕਮੈਂਟ 'ਚ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਨੂੰ ਕਮੈਂਟ 'ਚ ਦੱਸ ਦਿਆ ਕਰੋ, ਆਪਾਂ ਉਸ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਜਿਹੜੀ ਮੇਰੇ ਨਾ ਧਿਆਨ 'ਚ ਹੋਵੇ ਕਈ ਵਾਰੀ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਉਹ, ਠੀਕ ਆ, ਜਿਵੇਂ ਵੀ ਆਪਾਂ ਨੂੰ ਪਤਾ ਹੋਊਗਾ।